ਵਾਇਕੁੰਜੀ ਕਾ ਖਾਲਸਾ ਵਾਇਕੁੰਜੀ ਕੀ ਫਤਿਹ ਮੈਂ ਸਮੂਚੀ ਪੰਜਾਬੀਆਂ ਦਾ ਖਾਲਸਾ ਪੰਥ ਦਾ ਫਰੋਮਨੀ ਕਾਲੀ ਦਲ ਦੇ ਮੈਂਬਰਸ ਦਾ ਡੈਲੀਗੇਟ ਸਾਹਿਬ ਦਿਲ ਦੀ ਗ੍ਰਾਹਿਆਾਂ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਸਮੂਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਪੁਸ਼ਵਾਸ ਦਿਨਾਂ ਤੇ ਵਚਨ ਦਿਨਾਂ ਕੀ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ ਪੰਜਾਬ ਸਾਰੇ ਪੰਜਾਬੀਆਂ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ ਆ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਇਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਇਹ ਤੇ ਤਰੱਕੀ ਵੀ ਹੋਣੀ ਅਕਾਲੀ ਦਲ ਦਾ ਜੰਮਵਾਰਾ ਤੇ ਜੰਮਵਰੀ ਹੈ ਤੇ ਫਰਜ਼ ਹੈ ਸ਼੍ਰੋਮਣੀ ਅਕਾਲੀ ਦਲ ਸਹੀ ਮੈਨੇ ਤੋਂ ਅਸਲੀ ਵਾਰਿਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ ਵਰਕਰਾਂ ਨੇ ਦੇਸ਼ ਵਾਸਤੇ ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਆ ਜਿਹੜੀ ਜੁੰਵਰੀ ਗੈਤੀ ਦਿੱਤੀ ਗਈ ਹੈ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਾਰਿਆ ਧੰਨਵਾਦ ਕਰਦਾ ਜਿੰਨਾਂ ਥੋੜਾ ਸਮਾਂ ਮੈਨੂੰ ਸੇਵਾ ਸੰਗਤ ਦੇ ਬਖਸ਼ੀ ਸੀ ਗੁਰੂ ਨੇ ਕਿਰਪਾ ਕਰਕੇ ਮੇਰੇ ਤੇ ਹੱਥ ਰੱਖ ਕੇ ਨਿਭਾਈ ਹੈ ਜੇ ਕੋ ਕੰਮ ਕਰਦੇ ਤੋਂ ਮੈਨੂੰ ਕਮੀ ਰਹੀ ਹੈ ਤਾਂ ਮੈਂ ਉਹਦੀ ਸੰਗਤ ਤੋਂ ਮਾਫੀ ਵੀ ਚਾਹੁੰਦਾ ਦੂਸਰਾ ਮੈਂ ਬੇਇੱਜ਼ਤੀ ਕਰਦਾ ਕਿ ਜਿੰਨੇ ਪਿਆਰ ਸਤਕਾਰ ਨਾਲ ਅਜ ਪ੍ਰਧਾਨਗੀ ਦੀ ਚੋਣ ਤੁਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਹਿਬਾਨ ਨੇ ਮੈਂ ਉਹਦਾ ਅਤਵਾਦ ਕਰਦਾ ਦੇ ਦਾਲ ਕੋਲ ਕੋ ਅਰਦਾਸ ਕਰ ਰਹਾ ਕਿ ਜੋ ਪ੍ਰਧਾਨ ਜੀ ਹੈ ਜਿਹਦੇ ਦੁਆਰਾ ਸੇਵਾ ਜਿਹਨਾਂ ਦਿੱਤੀ ਹੈ ਅਮਰ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਰਹਿਣਾ ਆਪ ਦਾ ਸਿਰ ਤੇ ਹੱਥ ਰੱਖ ਕੇ ਤਾਂ ਕਿ ਅਸੀਂ ਪੰਜਾਬ ਨੂੰ ਦੁਆਰਾ ਅਮਨ ਸ਼ਾਂਤੀ ਭਾਈਚਾਰਾ ਸਿਖਾਇਮ ਕਰ ਛੱਡੀਏ ਪੰਜਾਬ ਦੀ ਤਰੱਕੀ ਹੋਵੇ ਤੀਸਰਾ ਜੋ ਦਮਦਮਾ ਸਾਹਿਬ ਦਾ ਕੱਲ ਉਥੇ ਬੜੀ ਵੱਡੀ ਕਾਨਫਰੰਸ ਕਰ ਰਿਹਾ ਉਸ ਤਾਰਫਸ ਤੇ ਵੀ ਨਹੀਂ ਸਾਰੇ ਜਿਹੜੇ ਹੈ ਉਹ ਵੀਰ ਕਰਦੇ ਆ ਬਾਕੀ 25 ਤਰੀਕ ਨੂੰ ਬਾਦ ਸਾਹਿਬ ਦੀ ਵਰਸੀ ਅਸਲਾਨਾ ਉਹ ਜ਼ਿਲ੍ਹਾਵਾਰ ਪਾਠ ਜ਼ਿਲ੍ਹੇ ਦੀ ਕਾਈ ਵੱਲੋਂ ਹੋ ਰਿਹਾ ਤੇ ਬਾਕੀ ਉੱਥੇ ਹੋਏਗੀ ਇਹ ਸਾਰਾ ਸਾਡਾ 25 ਦਾ ਪਾਠ